ਸ਼ਬਦ ਆ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਇਹ ਜਿਹੜਾ ਸ਼ਬਦ ਹੈ ਨਾ, ਇਹਦੀਆਂ ਇੰਨੀ ਕੁ ਬਰਕ- ਬਰਕਤਾਂ ਨੇ, ਤੁਸੀਂ ਪੜ੍ਹੋ ਸਹੀ ਇਹਨੂੰ ਮੂਲ ਮੰਤਰ ਦੇ ਨਾਲ, ਘਾਟ ਨਹੀਂ ਕਿਤੇ ਆਉਣੀ। ਇਹਦਾ ਤਰੀਕਾ ਮੈਂ ਤੁਹਾਨੂੰ ਦੱਸਦਾ, ਜਦੋਂ ਵੀ ਸ਼ਬਦ ਪੜ੍ਹਨਾ, ਇੱਕ ਤਾਂ ਗੌੜੀ ਮਹੱਲਾ ਪੰਜਵਾਂ ਜ਼ਰੂਰ ਕਹਿਣਾ, ਇੱਕ ਰਹਾਉ ਜ਼ਰੂਰ ਕਹਿਣਾ, ਇਹ ਚੀਜ਼ਾਂ ਛੱਡਣੀਆਂ ਨਹੀਂ। ਜਦੋਂ ਵੀ ਸ਼ਬਦ ਦਾ ਜਾਪ ਕਰਨਾ, ਪਹਿਲਾਂ ਕਹਿਣਾ ਗੌੜੀ ਮਹੱਲਾ ਪੰਜਵਾਂ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ। ਗੌੜੀ ਮਹੱਲਾ ਪੰਜਵਾਂ ਵੀ ਕਹਿਣਾ, ਰਹਾਉ ਵੀ ਕਹਿਣਾ। ਪਹਿਲਾ ਮੂਲ ਮੰਤਰ ਸਾਹਿਬ ਦਾ ਜਾਪ ਕਰੋ, ਫੇਰ ਗੌੜੀ ਮਹੱਲਾ ਪੰਜਵਾਂ ਥਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ, ਇਹਦਾ ਜਾਪ ਕਰੋ। ਮੈਂ ਕਹਿੰਦਾ ਪੰਜ ਪੰਜ ਮਿੰਟ ਕਰੋ, ਕਰੋ ਜ਼ਰੂਰ।
ਗੌੜੀ ਮਹੱਲਾ ਪੰਜਵਾਂ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸ਼ਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ।